ਸੋਸ਼ਲ ਮੀਡੀਆ ਤੇ ਅਸ਼ਲੀਲ ਤੇ ਇਤਰਾਜ਼ਯੋਗ ਕੰਟੈਂਟ ਪਾਉਣ ਵਾਲੀ ਮਸ਼ਹੂਰ ਹੋਈ ਕਮਲ ਕੌਰ ਦਾ ਭੇਦ ਭਰੀ ਹਾਲਤ ਵਿੱਚ ਕਤਲ ਹੋ ਗਿਆ ਹੈ। ਉਸ ਦੀ ਮੌਤ ਤੇ ਵੱਡੀ ਗਿਣਤੀ ਵਿੱਚ ਲੋਕ ਸੋਸ਼ਲ ਮੀਡੀਆ ਤੇ ਖੁਸ਼ੀ ਮਨਾ ਰਹੇ ਹਨ। ਲੋਕ ਲਿਖ ਰਹੇ ਹਨ ਕਿ ਕਮਲ ਉਰਫ ਕਮਲ ਭਾਬੀ ਦੀ ਮੌਤ ਨਾਲ ਗੰਦ ਟਲ ਗਿਆ ਹੈ। ਉਹ ਅਸ਼ਲੀਲਤਾ ਪਰੋਸ ਰਹੀ ਸੀ। ਜ਼ਿਆਦਾਤਰ ਲੋਕ ਉਸ ਦੀ ਮੌਤ ਤੇ ਖੁਸ਼ ਨਜ਼ਰ ਆ ਰਹੇ ਹਨ, ਪਰ ਵੱਡਾ ਮੁੱਦਾ ਇਹ ਹੈ ਕਿ ਕੀ ਹੁਣ ਉਸ ਦੀ ਮੌਤ ਨਾਲ ਸੋਸ਼ਲ ਮੀਡੀਆ ਤੇ ਸਾਰਾ ਗੰਦ ਖਤਮ ਹੋ ਜਾਵੇਗਾ? ਦੂਜਾ ਸਵਾਲ ਇਹ ਵੀ ਹੈ ਕਿ ਜੇਕਰ ਕਮਲ ਕੌਰ ਗੰਦ ਪਰੋਸਦੀ ਸੀ ਤਾਂ ਉਸ ਦਾ ਗੰਦ ਸਵੀਕਾਰਦਾ ਕੌਣ ਸੀ? ਇਸ ਮਾਮਲੇ ਵਿੱਚ ਜਿੰਨੀ ਕਸੂਰਵਾਰ ਉਹ ਸੀ, ਉਨੇ ਕਸੂਰਵਾਰ ਉਸ ਨੂੰ ਇੰਸਟਾਗ੍ਰਾਮ ਤੇ ਫੋਲੋ ਕਰਨ ਵਾਲੇ ਤਿੰਨ ਲੱਖ ਉਨਾਨਵੇਂ ਹਜ਼ਾਰ ਫੋਲੋਅਰ ਵੀ ਸਨ, ਜੋ ਉਸ ਦਾ ਇਹ ਮਾੜਾ ਕੰਟੈਂਟ ਦੇਖਦੇ ਸੀ, ਜਿਨ੍ਹਾਂ ਨੂੰ ਉਹ ਪਸੰਦ ਆਉਂਦੀ ਸੀ। ਸਿਰਫ ਇੱਕ ਕਮਲ ਕੌਰ ਦੇ ਚਲੇ ਜਾਣ ਦੇ ਨਾਲ ਸੋਸ਼ਲ ਮੀਡੀਆ ਤੋਂ ਮਾੜਾ ਕੰਟੈਂਟ ਖਤਮ ਨਹੀਂ ਹੋਏਗਾ। ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਹੋਰ ਕਮਲ ਕੌਰ ਹਨ ਜੋ ਸੋਸ਼ਲ ਮੀਡੀਆ ਤੇ ਗੰਦ ਪਰੋਸ ਕੇ ਲੱਖਾਂ ਰੁਪਏ ਕਮਾ ਰਹੀਆਂ ਹਨ, ਪਰ ਉਹ ਲੱਖਾਂ ਰੁਪਏ ਤਾਂ ਹੀ ਆਉਂਦੇ ਨੇ ਜੇ ਲੋਕ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਨੇ। ਬਾਰ-ਬਾਰ ਉਹਨਾਂ ਨੂੰ ਦੇਖਿਆ ਜਾਂਦਾ ਹੈ। ਹਰ ਵੀਡੀਓ ਦੇ ਉੱਪਰ ਲੱਖਾਂ ਵਿਊ ਆਉਂਦੇ ਨੇ, ਤਾਂ ਹੀ ਸੋਸ਼ਲ ਮੀਡੀਆ ਪੈਸਾ ਦਿੰਦਾ ਹੈ। ਜੇਕਰ ਮਾੜੇ ਕੰਟੈਂਟ ਨੂੰ ਦੇਖਿਆ ਨਹੀਂ ਜਾਵੇਗਾ ਤਾਂ ਉਸ ਵੀਡੀਓ ਦੀ ਰੀਚ ਨਹੀਂ ਵਧੇਗੀ ਅਤੇ ਉਹ ਰੈਗੂਲਰ ਸਕਰੋਲ ਵਿੱਚ ਨਹੀਂ ਆਵੇਗਾ। ਜਦੋਂ ਕਿਸੇ ਵੀਡੀਓ ਦੀ ਰੀਚ ਇੱਕਦਮ ਵੱਧ ਜਾਂਦੀ ਹੈ ਤਾਂ ਉਸ ਤੋਂ ਬਾਅਦ ਹੀ ਉਹ ਉਹਨਾਂ ਲੋਕਾਂ ਨੂੰ ਨਜ਼ਰ ਆਉਂਦੀ ਹੈ ਜੋ ਵਿਅਕਤੀ ਉਸ ਨੂੰ ਫੋਲੋ ਨਹੀਂ ਕਰਦੇ ਹੁੰਦੇ। ਅਸਲ ਵਿੱਚ ਗੰਦਲੀ ਸੋਚ ਸਿਰਫ ਕਮਲ ਕੌਰ ਦੀ ਨਹੀਂ ਸੀ, ਗੰਦਲੀ ਸੋਚ ਹਰ ਉਸ ਵਿਅਕਤੀ ਦੀ ਹੈ ਜੋ ਅਜਿਹੇ ਮਾੜੇ ਕੰਟੈਂਟ ਬਣਾਉਣ ਵਾਲਿਆਂ ਨੂੰ ਦੇਖਦੇ ਹਨ ਤੇ ਸੁਣਦੇ ਹਨ। ਜਦੋਂ ਤੁਸੀਂ ਕਿਸੇ ਮਾੜੇ ਕੰਟੈਂਟ ਦੇ ਉੱਪਰ ਲੱਖਾਂ ਵਿਊ ਦਿਓਗੇ ਤਾਂ ਉਸ ਵਿਅਕਤੀ ਦਾ ਹੌਸਲਾ ਵਧੇਗਾ ਤੇ ਉਸ ਨੂੰ ਹਮੇਸ਼ਾ ਇਹੋ ਹੀ ਲੱਗੇਗਾ ਕਿ ਲੋਕ ਅਜਿਹਾ ਹੀ ਕੁਝ ਚਾਹੁੰਦੇ ਨੇ। ਵਧੀਆ ਕੰਟੈਂਟ ਬਣਾਉਣ ਵਾਲਿਆਂ ਦਾ ਹਮੇਸ਼ਾ ਹੀ ਇਹ ਗਿਲਾ ਰਹਿੰਦਾ ਹੈ ਕਿ ਸਾਡੇ ਵੱਲੋਂ ਕੀਤੀ ਗਈ ਮਿਹਨਤ ਕੋਈ ਨਹੀਂ ਦੇਖਦਾ, ਉਹਨਾਂ ਦਾ ਕੰਟੈਂਟ ਕੋਈ ਨਹੀਂ ਸ਼ੇਅਰ ਕਰਦਾ, ਜਦ ਕਿ ਮਾੜੇ ਕੰਟੈਂਟ ਦੇ ਉੱਪਰ ਲੱਖਾਂ ਵਿਊ ਹੁੰਦੇ ਨੇ, ਹਜ਼ਾਰਾਂ ਦੀ ਗਿਣਤੀ 'ਚ ਸ਼ੇਅਰ ਹੁੰਦੇ ਨੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਮੈਂਟ ਆਏ ਹੁੰਦੇ ਨੇ। ਹੁਣ ਕਮਲ ਕੌਰ ਇਸ ਦੁਨੀਆ ਤੇ ਨਹੀਂ ਰਹੀ ਹੈ, ਪਰ ਹੁਣ ਦੁਨੀਆ ਨੇ ਹੀ ਸੋਚਣਾ ਹੈ ਕਿ ਉਹਨਾਂ ਨੇ ਅਜਿਹੀਆਂ ਕਮਲ ਕੌਰ ਹੋਰ ਪੈਦਾ ਕਰਨੀਆਂ ਨੇ ਜਾਂ ਫਿਰ ਸਾਰਥਕ ਕੰਮ ਕਰ ਰਹੀਆਂ ਲੜਕੀਆਂ ਦਾ ਸਾਥ ਦੇਣਾ ਹੈ।